ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਕਿਤਾਬ Gori, ਜਿਸ ਦੇ ਲੇਖਕ ਨੇ Gurdev Singh Rupana. ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ ਹਰਪ੍ਰੀਤ ਹੈਪੀ ਨੇ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਕਿਤਾਬ Gori, ਜਿਸ ਦੇ ਲੇਖਕ ਨੇ Gurdev Singh Rupana. ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ ਹਰਪ੍ਰੀਤ ਹੈਪੀ ਨੇ।
ਨਾਵਲ Gori, ਨਾਵਲਕਾਰ Gurdev Singh Rupana. Gori ਇੱਕ ਸਾਹਿਤਕ ਵੰਨਗੀ। ਸ਼ੱਕਰ ਭਰੀ ਪਰਾਤ ਕੀ, ਮਿਸ਼ਰੀ ਕੀ ਏਕ ਡਲੀ, ਮੂਰਖ ਝਗੜੇ ਰਾਤ ਭਰ, ਚਤਰ ਕੀ ਏਕ ਘੜੀ। ਛਿੰਝ ਪੈਂਦੀ ਐ, ਲੀੜੇ ਲਹਿੰਦੇ ਨੇ, ਲੰਗੋਟੇ ਕਸੀਦੇ ਨੇ, ਅਖਾੜੇ 'ਚ ਕੁਸ਼ਤੀਆਂ ਲੜੀਦੀਆਂ ਨੇ, ਪਰ ਪਟਕਾ ਇੱਕ ਪਹਿਲਵਾਨ ਹੀ ਲਿਜਾਂਦਾ। ਸਾਹਿਤ ਰਚਨਾ ਕਰਨ ਲਈ ਵੀ ਹਰ ਬੀ ਏ ਐਮ ਏ ਨੇ ਕੁੜਤਾ ਪਜਾਮਾ ਲਾਹ ਧਰਿਆ। ਲੇਖਕ ਬਹੁਤੇ, ਪਾਠਕ ਥੋੜ੍ਹੇ। ਪਿੜ 'ਚ ਸਾਹਿਤ ਨੂੰ ਮੂੰਹ ਮਾਰਨ ਵਾਲਿਆਂ ਘੜਮੱਸ ਪਾ ਛੱਡਿਆ, ਪਰ ਰਚਨਾਇਕ ਵਿਰਲਾ ਹੀ ਬਣਦਾ। ਕਈ ਡਾਕਦਾਰਾਂ ਕਵਿਤਾ ਨੂੰ ਆਪਣਾ ਗਧੀਗੇੜ ਪਾਇਆ ਕਿ ਉਸ ਆਪੋ ਸ਼ਰਮ ਖਾ ਕੇ ਘੁੰਡ ਕੱਢ ਲਿਆ, ਪਰ ਉਹਨਾਂ ਕਵਿਤਾ ਨੂੰ ਵਾਰਤਕ ਦੇ ਵੱਟੋ-ਵੱਟ ਪਾਈ ਰੱਖਿਆ। ਕਈਆਂ ਵਿਚਾਰੀ ਕਹਾਣੀ ਨੂੰ ਛੱਤਣੀ ਚਾੜ੍ਹ ਛੱਡਿਆ। ਹੋਰ ਪਾਸੇ ਚਾਰਾ ਨਾ ਚੱਲਿਆ ਤਾਂ ਨਾਵਲ ਹੀ ਧਰ ਦਬੱਲਿਆ। ਲਫ਼ਜ਼ਾਂ ਦੇ ਢੇਰ ਉਸਰਦੇ ਗਏ। ਸਿੱਟਿਆਂ ਬਿਨਾਂ ਲਾਣ, ਕੰਮ ਦੀ ਗੱਲ ਕੋਈ ਨਹੀਂ। ਕਈਆਂ ਕੁਰਸੀਆਂ ਦੇ ਜ਼ੋਰ ਪਾਠਕਾਂ ਤੇ ਪਬਲਿਸ਼ਰਾਂ ਨੂੰ ਵਖਤ ਪਾ ਰੱਖਿਆ। Publisher ਬੇਈਮਾਨ, ਰਿਐਲਟੀ ਨਹੀਂ ਦਿੰਦੇ। ਪਾਠਕ ਬੁੱਧੂ ਕਿਤਾਬਾਂ ਨਹੀਂ ਖਰੀਦਦੇ, ਸ਼ਰਾਬ ਪੀ ਲੈਂਦੇ ਨੇ। ਸਾਹਿਤ ਰੂਹ ਦੀ ਖੁਰਾਕ ਹੀ ਨਹੀਂ, ਲੋਕਾਂ ਦੀ ਲੋੜ ਵੀ ਹੈ, ਪਰ ਜੇ ਉਸ 'ਚ ਰੂਹ ਦੀ ਗੱਲ ਹੀ ਕੋਈ ਨਾ ਹੋਵੇ, ਲੋਕ ਕਿਉਂ ਖਰੀਦਣ? ਜੇ ਸਾਹਿਤ ਤ੍ਰਿਪਤੀ ਨਹੀਂ ਦਿੰਦਾ, ਲੋਕ ਠੇਕੇ ਨੂੰ ਤੁਰ ਜਾਂਦੇ ਨੇ। ਜਿਹੜੇ ਸਾਹਿਤ ਨੂੰ ਪੁੱਠਾ ਕਰ ਕਰਕੇ ਤੇ ਅਸਾਹਿਤ ਬਣਾ ਕੇ ਲੋਕਾਂ ਅੱਗੇ ਪਰੋਸਦੇ ਨੇ, ਉਹਨਾਂ ਨੂੰ ਕੀ ਹੱਕ ਹੈ ਲੋਕਾਂ ਨੂੰ ਮੂਰਖ ਸਮਝਣ? ਅਸਲ 'ਚ ਦੁਪਹਿਰ ਸਮੇਂ ਉਹਨਾਂ ਕਦੇ ਆਪਣੀ ਛਾਂ ਨਹੀਂ ਵੇਖੀ। ਸਾਹਿਤ ਨੂੰ ਪੜ੍ਹਨੋਂ ਹਟਾਉਣ 'ਚ ਅਜਿਹੇ ਡਿਗਰੀਦਾਰਾਂ ਦਾ ਬਹੁਤਾ ਹੱਥ ਹੈ ਤੇ ਇਸ ਤਰ੍ਹਾਂ ਦੇ ਲੇਖਕਾਂ ਹੀ ਗੋਦਾਮਾਂ 'ਚ ਸਿਉਂਕ ਦੇ ਢੇਰ ਉਸਾਰੇ ਨੇ। ਮੇਰਾ ਵਿਸ਼ਵਾਸ ਹੈ, ਲੋਕ ਆਪਣੇ ਸੱਭਿਆਚਾਰ ਦੀ ਗੱਲ ਨੂੰ ਪੜ੍ਹਦੇ ਹੀ ਨਹੀਂ, ਹਿੱਕ ਨਾਲ ਵੀ ਲਾਉਂਦੇ ਨੇ। ਅਜਿਹੀ ਰਚਨਾ ਲੋਕਾਂ ਤੱਕ ਪਹੁੰਚੇ ਸਹੀ। ਸਾਹਿਤ ਜ਼ਿੰਦਗੀ ਦਾ ਚਤੇਰਾ ਹੀ ਨਹੀਂ, ਉਸਰਈਆ ਵੀ ਹੈ। ਅਸੀਂ ਨਾ ਲੋਕਾਂ ਦੇ ਦਿਲ ਤੱਕ ਪਹੁੰਚਦੇ ਹਾਂ, ਨਾ ਦਰਦ ਤੱਕ। ਫਿਰ ਲੋਕਾਂ ਨਾਲ ਸਾਂਝ ਦੀ ਦੁਹਾਈ ਕਾਹਦੀ? ਸਾਹਿਤ ਨਾਲ ਵਿਲਕਣ ਦਾ ਉਲਾਂਭਾ ਕਾਹਦਾ? ਅਸੀਂ ਲੋਕਾਂ ਨੂੰ ਮਜਬੂਰ ਕਰਦੇ ਹਾਂ ਸਾਡੇ ਵੱਲ ਤੱਕਣ। ਜੇ ਸਾਡਾ ਚਿਹਰਾ ਸ਼ੀਸ਼ਾ ਨਹੀਂ, ਉਹ ਭੁੱਲ ਕੇ ਵੀ ਨਹੀਂ ਵੇਖਣਗੇ।
Sample complete. Ready to continue?